ਤਾਂ ਬਿਲਕੁਲ ਰਾਵਣ, ਮੇਘਨਾਥ ਦੇ ਪੁਤਲੇ ਜੋ ਹੈ, ਕੁੰਭਕਰਨ, ਮੇਘਨਾਥ ਦੇ ਪੁਤਲੇ। ਅਗਨ ਭੇਂਟ ਕੀਤਾ ਗਿਆ ਹੈ। ਇਹਦਾ ਗੁੱਸੇ ਹੀ ਲੱਗਦਾ ਸੀ ਬੜੇ। ਤਾਂ ਜਿਹੜਾ ਹੈਗਾ ਤੁਸੀਂ ਦੇਖ ਸਕਦੇ ਆ, ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਜਿਹੜਾ ਹੈਗਾ ਉਹ ਹੈ। ਤਾਂ ਪਹਿਲੇ ਪੁਤਲੇ ਨੂੰ ਜਿਹੜੀ ਅੱਗ ਜਿਹੜੀ ਆ ਲਾ ਦਿੱਤੀ ਗਈ ਆ, ਤਾਂ ਹੁਣ ਦੂਸਰੇ ਦੀ ਵਾਰੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਸਮਾਧ ਪੀਰ ਬਾਬਾ ਖਾਕੀ ਸ਼ਾਹ ਜੀ ਤੋਂ। ਤਾਂ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਪੀਰ ਬਾਬਾ ਖਾਕੀ ਸ਼ਾਹ ਜੀ ਦੀ ਸਮਾਧ ਤੋਂ, ਜਿੱਥੇ ਮਹਾਰਾਜ ਕੀ ਹਾਲ। ਤਾਂ ਜਿਹੜਾ ਪੁਤਲਿਆਂ ਨੂੰ ਅੱਗ ਲਾਈ ਜਾਣੀ ਹੈ, ਇਸ ਸਭ ਦੇ ਵਿਚਾਲੇ ਕੁਝ ਹੋਰ ਵੀ ਹੈ, ਹੁੱਲੜਬਾਜ਼ਾਂ ਦੀ ਸੇਵਾ ਜਿਹੜੀ ਹੈ ਉਹ ਵੀ ਕੀਤੀ ਜਾ ਰਹੀ ਹੈ। ਜਿਹੜੇ ਹੁੱਲੜਬਾਜ਼ ਹੈ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਆ, ਇੱਕ ਹੁੱਲੜਬਾਜ਼ ਨੂੰ ਜਿਹੜਾ ਹੈ ਕਾਬੂ ਕੀਤਾ ਗਿਆ ਹੈ ਔਰ ਇਸ ਦੀ ਜਿਹੜੀ ਹੈ ਸੇਵਾ ਕੀਤੀ ਜਾ ਰਹੀ ਹੈ। ਤੇ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਵੀ ਜਿਹੜੇ ਹੁੱਲੜਬਾਜ਼ ਹੈ ਉਹ ਨਹੀਂ ਟਲਦੇ, ਤਾਂ ਫਿਰ ਉਹਨਾਂ ਦੀ ਸੇਵਾ ਵੀ ਜਿਹੜੀ ਹੈ ਉਹ ਵੀ ਕੀਤੀ ਜਾਂਦੀ ਹੈ।
ਵੱਟੇ ਮਾਰੀ ਜਾਂਦਾ ਸੀ।
ਅੱਛਾ, ਸ਼ਰਾਰਤੀ ਅਨਸਰ। ਇਹ ਵੱਟੇ ਮਾਰਦਾ ਸੀ?
ਇਸ ਗੱਲੋਂ ਵੱਟਾ ਵੱਜਿਆ ਇੱਧਰ।
ਵੱਟੇ ਕਿਉਂ ਮਾਰੇ? ਇਹ ਕੀ ਵੱਟੇ ਮਾਰ ਰਿਹਾ ਸੀ? ਵੱਟੇ ਮਾਰ ਰਿਹਾ ਸੀ?
ਪਿੱਛੇ ਖੜ ਕੇ ਵੱਟੇ ਚਲਾ ਰਿਹਾ।
ਮੈਂ ਨਹੀਂ ਮਾਰੇ।
ਕਿਉਂ?
ਪਿੱਛੇ ਖੜ ਕੇ ਵੱਟੇ ਚਲਾ ਰਿਹਾ, ਮੈਂ ਆਪ ਇਹਨੂੰ ਫੜਿਆ, ਇਹਨੂੰ ਭੱਜ ਕੇ। ਤੂੰ ਨਹੀਂ ਚਲਾਏ ਇੱਕ ਵਾਰੀ ਸਾਰਿਆਂ ਸਾਹਮਣੇ ਦੱਸ ਦੇ, ਤੈਨੂੰ ਛੱਡ ਦੂੰਗਾ।
ਜਾਂਦੇ ਫੇਰ।
ਤੂੰ ਕਹਿ ਦੇ ਵੀ ਨਹੀਂ ਚਲਾਏ।
ਨਹੀਂ ਸਰ, ਮੈਂ ਕਹਿੰਦਾ।
ਜੇ ਸੱਚ ਕਹੇਗਾ ਤਾਂ ਮੈਂ ਛੱਡਾਂਗਾ, ਨਹੀਂ ਤਾਂ ਮੈਂ ਸਿਟੀ ਵਾਲਿਆਂ ਨੂੰ ਦਿੰਨਾ ਤੈਨੂੰ।
ਮੈਂ ਸਰ ਚੱਕਿਆ ਸੀ ਵੱਟਾ, ਪਰ ਮਾਰਿਆ ਨਹੀਂ। ਜਦ ਜਿਵੇਂ ਤੁਸੀਂ ਆ ਗਏ, ਉਵੇਂ ਵੱਟਾ ਮੇਰਾ ਡਿੱਗ ਗਿਆ।
ਚੱਲ ਸੌਰੀ ਮੰਗ ਲੈ, ਛੱਡ ਦੇ। ਚੱਲ ਗਲਤੀ ਮੰਨ, ਚੱਲ ਭਾਜੀ।
ਪੀਸੀਆਰ ਨੂੰ ਦਿਓ, ਬਾਅਦ ਚ ਵੇਖਦੇ ਆ। ਤਾਂ ਇਹ ਹੁੱਲੜਬਾਜ਼ ਵੀ ਜਿਹੜੇ ਆ ਉਹ ਵਿੱਚ ਹੀ ਹੁੰਦੇ ਆ, ਜਿਹੜੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਇਹੋ ਜਿਹਾ ਹੀ ਇੱਕ ਹੁੱਲੜਬਾਜ਼ ਜਿਹੜਾ ਹੈ, ਉਹ police ਦੇ ਵੱਲੋਂ ਕਾਬੂ ਕੀਤਾ ਗਿਆ। ਤਾਂ ਤਸਵੀਰਾਂ ਜਿਹੜੀਆਂ ਇਸ ਸਮੇਂ ਦੀਆਂ ਤੁਹਾਨੂੰ ਉਹ ਲਾਈਵ ਦਿਖਾ ਰਹੇ ਆ, ਜਿੱਥੇ ਮੇਘਨਾਥ, ਕੁੰਭਕਰਨ, ਰਾਵਣ ਦੇ ਜਿਹੜੇ ਪੁਤਲੇ ਆ ਉਹਨਾਂ ਨੂੰ ਅਗਨ ਭੇਂਟ ਕੀਤਾ ਜਾ ਰਿਹਾ ਹੈ। ਤਾਂ ਇਹ ਲਾਈਵ ਤਸਵੀਰਾਂ ਇਸ ਸਮੇਂ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਜਲਾਲਾਬਾਦ ਦੇ ਪਿੰਡ ਬੱਲੂਆਣਾ, ਸ਼੍ਰੀ ਮੁਕਤਸਰ ਸਾਹਿਬ ਨੈਸ਼ਨਲ ਹਾਈਵੇ ਤੇ ਵਸਿਆ ਪਿੰਡ ਬੱਲੂਆਣਾ ਦੇ ਸਮਾਧ ਪੀਰ ਬਾਬਾ ਖਾਕੀ ਸ਼ਾਹ ਜੀ ਤੋਂ। ਤਾਂ ਇਹ ਲਾਈਵ ਇਸ ਸਮੇਂ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਮਾਰਿਆ ਜਾਂਦਾ ਹੈ, ਉਹ ਫਿਰ ਕਰਨਗੇ ਕਿ ਇਸ ਦੀ ਲੱਕੜ ਜਿਹੜੀ ਆ ਉਹ ਚੱਕਣ ਦੀ ਸਿਆਣੇ ਬਿਆਣੇ ਵੀ ਕੋਸ਼ਿਸ਼ ਕਰਨਗੇ। ਸਿਆਣੇ ਬਿਆਣੇ ਵੀ। ਆ ਦੇਖੋ, ਆਹ ਸਾਡੇ ਲੋਕ ਹੈ, ਦੇਖੋ ਅਜੇ ਵੀ ਪਟਾਕੇ ਵਿੱਚ ਨੇ ਔਰ ਜਿਹੜਾ ਇਹ ਹੁੱਲੜਬਾਜ਼ੀ ਤੋਂ ਲੋਕ ਬਾਜ਼ ਨਹੀਂ ਆਂਦੇ। ਇਸ ਦੀਆਂ ਲੱਕੜਾਂ ਜਿਹੜੀਆਂ ਉਸ ਨੂੰ ਚੱਕਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਹੇ ਨੇ। ਤੁਸੀਂ ਦੇਖੋ, ਸਿਆਣੇ ਬਿਆਣੇ ਵੀ ਇਸ ਕੰਮ ਨੂੰ ਲੱਗੇ। ਤਾਂ ਠੀਕ ਹੈ, ਪਰ ਇਹ ਇਦਾਂ ਰਿਸਕ ਲੈਣਾ ਇਹ ਗਲਤ ਹੈ। ਇੰਨਾ ਰਿਸਕ ਜਿਹੜਾ ਹੈਗਾ ਉਹ ਨਹੀਂ ਲੈਣਾ ਚਾਹੀਦਾ ਜੋ ਲੋਕ ਇੱਥੇ ਲੈਂਦੇ ਹੋਏ ਦਿਖਾਈ ਦੇ ਰਹੇ ਆ। ਸਿਆਣੇ ਬਿਆਣੇ ਵੀ ਲੱਕੜਾਂ ਜਿਹੜੀਆਂ ਉਹ ਚੱਕਣ ਦੀ ਕੋਸ਼ਿਸ਼ ਕਰ ਰਹੇ ਆ। ਤਾਂ ਦੇਖੋ, ਜੋ ਪਿੱਛੇ ਢਾਂਚਾ ਰਹਿ ਗਿਆ ਉਸ ਨੂੰ ਜਿਹੜਾ ਹੈ ਥੱਲੇ ਸੁੱਟ ਲਿਆ ਗਿਆ। ਤਾਂ ਦੇਖੋ ਲੋਕਾਂ ਦਾ ਹਜੂਮ। ਅਜੇ ਪੁਤਲੇ ਜਿਹੜੇ ਆ ਉਹ ਮੱਚ ਰਹੇ ਆ, ਅੱਗ ਜਿਹੜੀ ਆ ਉਹਨਾਂ ਨੂੰ ਲੱਗੀ ਹੋਈ ਆ, ਪਰ ਲੋਕ ਜਿਹੜੇ ਆ ਉਹ ਦੇਖੋ ਤੁਸੀਂ ਕਿਸ ਤਰ੍ਹਾਂ ਦੇ ਨਾਲ ਕੀ ਮਾਹੌਲ। ਤਾਂ ਸੋ ਇਹ ਸੀ ਬੁਰਾਈ ਤੇ ਨੇਕੀ ਦੀ ਜਿੱਤ ਦੁਸਹਿਰਾ, ਜੋ ਤੁਹਾਨੂੰ ਜਲਾਲਾਬਾਦ ਤੋਂ ਤਸਵੀਰਾਂ ਦਿਖਾਈਆਂ।
ਯਾਰ, ਇੰਨੀ ਭੀੜ ਹੈ ਤੇ 10 ਵੱਟੇ ਚਲਾਈ ਜਾਂਦਾ ਇੱਧਰੋਂ ਪਾਗਲ ਬੰਦਾ। ਇੱਥੋਂ ਵੱਟੇ ਚੱਕ ਚੱਕ ਕੇ ਤਾਂ ਚਲਾਈ ਜਾਂਦਾ।
ਕਿਸ ਗੱਲ ਤੋਂ ਵੱਟੇ ਮਾਰਿਆ ਸੀ ਇਹ?
ਵੱਟੇ ਮਾਰਦਾ ਤੂੰ ਬਾਈ।
ਵੱਟੇ ਮਾਰ ਰਿਹਾ ਸੀ।
ਪਿੱਛੇ ਖੜ ਕੇ ਵੱਟੇ ਚਲਾ ਰਿਹਾ।
ਕਿਉਂ?
ਪਿੱਛੇ ਖੜ ਕੇ ਵੱਟੇ ਚਲਾ ਰਿਹਾ, ਮੈਂ ਆਪ ਇਹਨੂੰ ਫੜਿਆ, ਇਹਨੂੰ ਭਾਵੇਂ ਤੂੰ ਨਹੀਂ ਚਲਾਏ ਇੱਕ ਵਾਰੀ ਸਾਰੇ।
ਕਿੱਥੋਂ ਦਾ ਤੂੰ, ਕਿੱਥੋਂ ਦਾ ਹੈ?
ਤੇਰੇ ਨੇ।
ਬੱਲੂਆਣੇ ਦਾ ਹੀ ਹੈ।
ਜੇ ਸੱਚ ਕਹੇਗਾ ਤਾਂ ਮੈਂ ਛੱਡਾਂਗਾ, ਨਹੀਂ ਤਾਂ ਮੈਂ ਸਿਟੀ ਵਾਲਿਆਂ ਨੂੰ ਦਿੰਦਾ। ਬੋਲਦੇ ਸੱਚ।
ਨਹੀਂ, ਨਹੀਂ, ਦਿਓ ਪੀਸੀਆਰ, ਪੀਸੀਆਰ ਨੂੰ ਦਿਓ ਭਾਜੀ, ਪੀਸੀਆਰ ਨੂੰ ਦਿਓ, ਬਾਅਦ ਚ ਵੇਖਦੇ ਆ।
ਤਾਂ ਹੁਣ ਜਿਹੜਾ ਹੈ ਰਾਵਣ ਦੇ ਪੁਤਲੇ ਨੂੰ ਅਗਨ ਭੇਂਟ ਕੀਤਾ ਜਾ ਰਿਹਾ ਹੈ। ਬਬਲੂ ਸਹਿਗਲ ਖੁਦ ਦੇਖ ਰਹੇ ਨੇ, ਆਪਦੀਆਂ ਅੱਖਾਂ ਦੇ ਨਾਲ ਦੇਖਦੇ ਹੋਏ ਇਸ ਕੰਮ ਦੀ ਨਿਗਰਾਨੀ ਪੂਰੀ ਰੱਖ ਰਹੇ ਨੇ। ਸਿਰ ਘੁੰਮ ਰਹੇ ਨੇ, 10 ਸਿਰ ਸਨ ਔਰ ਇਹ ਬੁਰਾਈ ਦੀ ਜਿਹੜਾ ਹੈਗਾ ਅੰਤ ਹੋ ਰਿਹਾ ਹੈ ਔਰ ਅਛਾਈ ਦੀ ਜਿਹੜੀ ਹੈ ਜਿੱਤ ਹੋ ਰਹੀ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੁਸਹਿਰਾ ਗਰਾਊਂਡ, ਸਮਾਧ ਪੀਰ ਬਾਬਾ ਖਾਕੀ ਸ਼ਾਹ ਜੀ, ਜਲਾਲਾਬਾਦ ਤੋਂ ਇਹ ਤਸਵੀਰਾਂ ਇਸ ਸਮੇਂ ਦੀਆਂ ਲਾਈਵ ਤੁਸੀਂ ਦੇਖ ਰਹੇ ਹੋ। ਔਰ ਦੱਸ ਦਈਏ ਕਿ police ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਆ, ਡਰੋਨ ਰਾਹੀਂ ਵੀ ਇਹ ਸਭ ਦੇ ਉੱਤੇ ਨਜ਼ਰ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ। ਤਾਂ ਇਹ ਇਸ ਸਮੇਂ ਦੀ ਤਸਵੀਰਾਂ ਤੁਸੀਂ ਦੇਖੀ ਹੈ, ਜਿੱਥੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਜਿਹੜੇ ਆ ਉਹ ਅਗਨ ਭੇਂਟ ਕੀਤੇ ਗਏ ਨੇ। ਤਾਂ ਹੁਣ ਲੋਕਾਂ ਦੇ ਵੱਲੋਂ ਜੋ ਅਕਸਰ ਹੀ ਜਿਸ ਤਰ੍ਹਾਂ ਕੀਤਾ ਜਾਂਦਾ ਹੈ।